ਆਮ ਤੌਰ ਤੇ ਜਦੋਂ ਮਹਾਂਪੁਰਸ਼ ਇਸ ਸੰਸਾਰ ਤੋਂ ਚਲੇ ਜਾਂਦੇ ਨੇ ਤੇ ਉਹ ਆਪਣੇ ਨਾਲ ਸੱਚ ਦਾ ਇੱਕ ਬਹੁਤ ਵੱਡਾ ਹਿੱਸਾ ਵੀ ਲੈ ਜਾਂਦੇ ਨੇ। ਫੇਰ ਪਿੱਛੇ ਰਹਿ ਜਾਂਦੀਆਂ ਨੇ ਗੱਲਾਂ, ਤੇ ਇਹ ਗੱਲਾਂ ਕਰਦੇ ਨੇ ਪੁਜਾਰੀ, ਪ੍ਰਚਾਰਕ, ਧਾਰਮਿਕ ਨੇਤਾ, ਧਾਰਮਿਕ ਆਗੂ। ਤੇ ਆਪਣੀ ਗੱਲ ਮਨਵਾਉਣ ਲਈ ਉਹਨਾਂ ਕੋਲ ਜੀਵਨ ਨਾਂ ਦੀ ਕੋਈ ਵੀ ਚੀਜ਼ ਨਹੀਂ ਹੁੰਦੀ ਜਿਸ ਦੇ ਆਸਰੇ ਉਹ ਲੋਕਾਂ ਨੂੰ ਕੁਝ ਚੰਗਾ ਕਰਨ ਲਈ ਪ੍ਰੇਰਿਤ ਕਰ ਸਕਣ। ਫਿਰ ਉਹ ਵੰਨ ਸਵੰਨੀਆਂ ਕਹਾਣੀਆਂ ਤੇ ਝੂਠ ਸੁਣਾਉਂਦੇ ਨੇ, ਚਮਤਕਾਰ ਸੁਣਾਉਂਦੇ ਨੇ, ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰਦੇ ਨੇ। ਸੱਚ ਦਾ ਹੋਕਾ ਦੇਣ ਵਾਲੇ ਆਪਣੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਤੇ ਉਹਨਾਂ ਨੂੰ ਮਨਵਾਉਣ ਲਈ ਝੂਠ ਦਾ ਸਹਾਰਾ ਲੈਂਦੇ ਨੇ। ਇੱਦਾਂ ਦਾ ਇੱਕ ਝੂਠ ਹੁਣ ਮੇਰੇ ਦਿਮਾਗ ਵਿੱਚ ਆ ਰਿਹਾ ਹੈ, ਜੋ ਹੈ ਕਿ ਧਰਮ ਪ੍ਰਚਾਰਕਾਂ ਵੱਲੋਂ ਇਹ ਦਾਅਵਾ ਕਰਨਾ ਕਿ ਉਹਨਾਂ ਦੇ ਧਰਮ ਦੀ ਪੁਸਤਕ ਨਾਸਾ ਵਿੱਚ ਸਭ ਤੋਂ ਉੱਤੇ ਦੀ ਮੰਜ਼ਿਲ ਉੱਤੇ ਰੱਖੀ ਗਈ ਹੈ ਤੇ ਜਿਸ ਨੂੰ ਪੜ੍ਹ ਕੇ ਨਾਸਾ ਦੇ ਵਿਗਿਆਨੀ ਆਪਣੇ ਖੋਜ ਕਾਰਜ ਨੂੰ ਅੱਗੇ ਵਧਾਉਂਦੇ ਨੇ। ਇਹ ਦਾਅਵਾ ਸਾਰੇ ਧਰਮਾਂ ਦੇ ਪ੍ਰਚਾਰਕ ਕਰਦੇ ਮੈਂ ਹੁਣ ਤੱਕ ਸੁਣੇ ਨੇ। ਜੋ ਵੀ ਮੁੱਖ ਚਾਰ ਧਰਮ ਨੇ, ਇਹਨਾਂ ਦੇ ਪ੍ਰਚਾਰਕ ਇਹ ਜਬਲੀ, ਇਹ ਝੂਠ ਮਾਰਦੇ ਹੀ ਮਾਰਦੇ ਨੇ। ਉਹ ਅਜਿਹਾ ਕਿਉਂ ਕਰਦੇ ਨੇ? ਵੱਖ-ਵੱਖ ਕਾਰਨ ਇਸ ਦੇ ਮੰਨੇ ਜਾ ਸਕਦੇ ਨੇ। ਸਭ ਤੋਂ ਮੇਨ ਗੱਲ ਤੇ ਇਹੀ ਹੈ ਕਿ ਉਹਨਾਂ ਦੇ ਅੰਦਰਲਾ ਲਾਲਚ ਉਹਨਾਂ ਨੂੰ ਇਹ ਝੂਠ ਬੁਲਵਾਉਂਦਾ ਹੈ ਤਾਂ ਕਿ ਉਹ ਲੋਕ ਮਨਾਂ ਦੇ ਵਿੱਚ ਇਸ ਤਰ੍ਹਾਂ ਦਾ ਝੂਠ ਮਾਰ ਕੇ ਵਾਹ ਵਾਹੀ ਖੱਟ ਸਕਣ ਤੇ ਇਹ ਦੱਸ ਸਕਣ ਕਿ ਆਪਣਾ ਜੋ ਧਾਰਮਿਕ ਗ੍ਰੰਥ ਹੈ ਉਹ ਵਿਗਿਆਨ ਦੇ ਬਿਲਕੁਲ ਨੇੜੇ ਹੈ, ਜਦ ਕਿ ਸੱਚਾਈ ਹਰ ਵਾਰ ਉਸ ਤਰ੍ਹਾਂ ਦੀ ਨਹੀਂ ਹੁੰਦੀ ਜਿਸ ਤਰ੍ਹਾਂ ਦੀ ਕਿ ਇਹਨਾਂ ਪ੍ਰਚਾਰਕਾਂ ਵੱਲੋਂ ਦੱਸੀ ਜਾਂਦੀ ਹੈ। ਪਰ ਮੌਕੇ 'ਤੇ ਸੁਣਨ ਵਾਲਾ ਇਸ ਗੱਲ ਨੂੰ ਉਸ ਵੇਲੇ ਜਦੋਂ ਮਹਿਸੂਸ ਕਰਦਾ ਹੈ ਤੇ ਬੜੇ ਆਨੰਦ ਦੇ ਭਾਵ ਵਿੱਚੋਂ ਗੁਜ਼ਰਦਾ ਹੈ, ਕਿਉਂਕਿ ਨਾਲ ਉਸ ਨੂੰ ਇਹ ਵੀ ਸੰਤੁਸ਼ਟੀ ਹੋ ਰਹੀ ਹੁੰਦੀ ਆ ਕਿ ਜਿਹੜੇ ਧਰਮ ਨੂੰ ਉਹ ਮੰਨਣ ਦਿਆ ਵਾ ਉਹ ਬਹੁਤ ਅਗਾਂਹ ਵਧੂ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਧਰਮ ਗ੍ਰੰਥਾਂ ਨੂੰ ਲਿਖਣ ਵਾਲਿਆਂ ਨੇ ਕੁਝ ਕੁ ਬੁਨਿਆਦੀ ਲੈਵਲ ਦੀਆਂ ਵਿਗਿਆਨਿਕ ਗੱਲਾਂ ਜ਼ਰੂਰ ਕੀਤੀਆਂ ਨੇ, ਕਿਉਂਕਿ ਉਹ ਸਿਆਣੇ ਮਨੁੱਖ ਸਨ ਤੇ ਉਹ ਵੀ ਕਿਤੇ ਨਾ ਕਿਤੇ ਖੋਜ ਦੇ ਰਾਹ 'ਤੇ ਤੁਰੇ ਹੋਣਗੇ ਤੇ ਕੁਝ ਚੀਜ਼ਾਂ ਉਹਨਾਂ ਦੀ ਵੀ ਸਮਝ ਵਿੱਚ ਆਈਆਂ ਹੋਣਗੀਆਂ। ਪਰ ਜੇਕਰ ਕਹੀਏ ਕਿ ਧਾਰਮਿਕ ਗ੍ਰੰਥਾਂ ਵਿੱਚ ਹਰ ਗੱਲ ਦਾ ਜਵਾਬ ਹੈ ਤਾਂ ਇਹ ਸਭ ਤੋਂ ਵੱਡਾ ਧਾਰਮਿਕ ਝੂਠ ਹੋਵੇਗਾ ਤੇ ਧਾਰਮਿਕ ਆਗੂ ਬੇਈਮਾਨ ਹੋਣਗੇ। ਉਹਨਾਂ ਨੂੰ ਮੈਂ ਬੇਈਮਾਨ ਕਿਉਂ ਕਹਿ ਰਿਹਾ? ਉਹ ਇਸ ਲਈ ਕਿ ਜੇਕਰ ਉਹਨਾਂ ਨੂੰ ਇੰਨੀਆਂ ਵਿਗਿਆਨਿਕ ਕਾਢਾਂ ਦਾ ਉਦੋਂ ਪਤਾ ਸੀ, ਅੱਜ ਤੋਂ 1000, 2000, 500 ਸਾਲ ਪਹਿਲਾਂ, ਤਾਂ ਉਹ ਉਹਨਾਂ ਦਾ ਪ੍ਰੈਕਟੀਕਲ ਕਰਕੇ ਮਨੁੱਖਤਾ ਦਾ ਭਲਾ ਕਿਉਂ ਨਹੀਂ ਕਰਕੇ ਗਏ? ਇੱਥੋਂ ਸਿੱਧਾ ਤੇ ਸਪਸ਼ਟ ਪਤਾ ਲੱਗਦਾ ਹੈ ਕਿ ਤੁਸੀਂ ਆਪਣੇ ਦੇਵੀ ਦੇਵਤਿਆਂ ਨੂੰ, ਮਹਾਂਪੁਰਖਾਂ ਨੂੰ ਜਿੰਨਾ ਮਰਜ਼ੀ ਵੱਡਾ ਦੱਸੀ ਜਾਓ, ਪੀਰ ਪੈਗੰਬਰਾਂ ਨੂੰ ਜਿੰਨਾ ਮਰਜ਼ੀ ਵੱਡਾ ਦੱਸੀ ਜਾਓ, ਉਹਨਾਂ ਨੂੰ ਵਿਗਿਆਨਕ ਤੌਰ ਤੇ ਬਹੁਤ ਹੀ ਬੁਨਿਆਦੀ ਸਮਝ ਸੀ, ਕਿਉਂਕਿ ਉਹ ਕੋਈ ਵੀ ਮਹਾਨ ਖੋਜ, ਸਮਾਜਿਕ ਭਲਾਈ ਦੀਆਂ ਆਮ ਗੱਲਾਂ, ਮਨੋਵਿਗਿਆਨ ਦੀਆਂ ਕੁਝ ਗੱਲਾਂ ਤੋਂ ਵੱਧ ਸਾਨੂੰ ਨਹੀਂ ਦੇ ਕੇ ਗਏ। ਆਓ ਕੁਝ ਖੋਜਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਖੋਜ ਹੈਗੀ ਆ ਇਲੈਕਟ੍ਰਿਸਿਟੀ ਦੀ। ਇਹਦੇ ਵਿੱਚ ਬੈਂਜਾਮਿਨ ਫਰੈਂਕਲਿਨ, ਥਾਮਸ ਐਡੀਸਨ ਦਾ, ਫਿਰ ਨਿਕੋਲਾ ਟੈਸਲਾ ਵਰਗਿਆਂ ਦਾ ਯੋਗਦਾਨ ਹੈ। ਇੱਥੇ ਦੱਸਿਆ ਜਾਵੇ ਕਿ ਕਿਹੜੇ ਧਾਰਮਿਕ ਆਗੂ ਨੇ ਕੋਈ ਇਲੈਕਟ੍ਰਿਸਿਟੀ ਦੀ ਕਾਢ ਸਾਨੂੰ ਆਪਣੀ ਧਰਮ ਪੁਸਤਕ ਵਿੱਚ ਦਿੱਤੀ ਹੈ। ਪਲੀਜ਼ ਇਹ ਜ਼ਰੂਰ ਦੱਸਿਆ ਜਾਵੇ। ਅੱਗੇ ਆ ਗਿਆ ਟੈਲੀਫੋਨ, ਅਲੈਗਜ਼ੈਂਡਰ ਗ੍ਰਾਹਮ ਬੈਲ। ਫਿਰ ਏਅਰਪਲੇਨ ਦੇ ਵਿੱਚ ਰਾਈਟ ਬ੍ਰਦਰਜ਼ ਆ ਗਏ। ਉਸ ਤੋਂ ਪਹਿਲਾਂ ਕਈ ਹੋਰ ਵੀ ਹੈਗੇ ਨੇ ਜਿਨ੍ਹਾਂ ਨੇ ਏਅਰਪਲੇਨ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ। ਪੈਨਸਿਲਿਨ, ਅਲੈਗਜ਼ੈਂਡਰ ਫਲੈਮਿੰਗ, ਦਵਾਈਆਂ ਦਾ ਖੇਤਰ ਆ। ਸਟੀਮ ਇੰਜਨ ਜੇਮਸ ਵਾਟ। ਦੱਸੋ ਕਿਹੜੇ ਯੁੱਗ ਵਿੱਚ ਸਟੀਮ ਇੰਜਨ ਮੌਜੂਦ ਸੀ? ਹੁਣ ਤੇ ਡੀਜ਼ਲ ਇੰਜਨ ਤੇ ਇਹਦੋਂ ਵੀ ਗਾਂਹ ਦੀ ਗੱਲ ਹੋ ਰਹੀ ਹੈ। ਅੱਛਾ, theory of relativity Albert Einstein, radio Marconi, DNA, ਇਹਦੇ ਵਿੱਚ ਤੇ ਬੜੇ ਵਿਗਿਆਨੀਆਂ ਨੇ ਯੋਗਦਾਨ ਦਿੱਤਾ ਹੈ। James Watson, Francis Crick, Rosalind Franklin, Maurice Wilkins ਤੇ ਇੱਕ ਮੇਰੇ ਫੇਵਰਟ ਨੇ ਜਿਨ੍ਹਾਂ ਨੇ ਬਲੱਡ ਗਰੁੱਪ ਦੀ ਕਾਢ ਕੱਢੀ, ਕਾਰਲ ਲੈਂਡਸਟੀਨਰ। ਹੁਣ ਪਲੀਜ਼ ਦੱਸ ਦਿਆ ਜੇ ਕਿ ਤੁਹਾਡੇ ਕਿਹੜੇ ਧਾਰਮਿਕ ਆਗੂ ਨੇ ਇੱਦਾਂ ਦੀਆਂ ਖੋਜਾਂ ਆਪਣੇ ਧਰਮ ਗ੍ਰੰਥ ਵਿੱਚ ਲਿਖੀਆਂ ਨੇ ਜਾਂ ਉਹਨਾਂ ਦੇ ਬਾਰੇ ਵਿੱਚ ਇਸ਼ਾਰਾ ਮਾਤਰ ਵੀ ਕੀਤਾ ਵਾ। ਹੁਣ ਇਹ ਸਾਰਾ ਕੁਝ ਫਿਰ ਹੋ ਕਿਉਂ ਰਿਹਾ ਹੈ? ਉਹੀ ਜੋ ਮੈਂ ਪਹਿਲਾਂ ਕਿਹਾ ਕਿ ਸੱਚ ਦਾ ਪ੍ਰਚਾਰ ਕਰਨ ਵਾਲੇ ਜੋ ਕਿ ਅੰਦਰੋਂ ਝੂਠੇ ਨੇ, ਝੂਠ ਦਾ ਸਹਾਰਾ ਲੈਂਦੇ ਨੇ। ਸਹਾਰਾ ਲੈਣ ਦੇ ਹੋਰ ਕਾਰਨ ਕੀ ਕੀ ਹੋ ਸਕਦੇ ਨੇ, ਆਓ ਉਹਨਾਂ ਬਾਰੇ ਚਰਚਾ ਕਰਦੇ ਹਾਂ। ਨਾਸਾ ਵਰਗੀ ਮਹਾਨ ਸੰਸਥਾ ਨਾਲ ਆਪਣੇ ਆਪ ਨੂੰ ਜੋੜਨਾ ਇਹ ਕਿਤੇ ਨਾ ਕਿਤੇ ਬੱਲੇ ਬੱਲੇ ਕਰਾਉਣ ਦੀ ਇੱਕ ਚਲਾਕੀ ਹੈ, ਤਾਂ ਕਿ ਉਹਨਾਂ ਦੀਆਂ ਕਈਆਂ ਗੱਲਾਂ ਨੂੰ ਵੀ ਲੋਕ ਸਹੀ ਮੰਨਣ। ਇਸ ਤੋਂ ਇਲਾਵਾ ਉਹ ਆਪਣੇ ਧਰਮ ਨੂੰ ਸੁਪੀਰੀਅਰ ਦੱਸਣਗੇ, ਦੂਜੇ ਧਰਮਾਂ ਨੂੰ ਛੋਟਾ ਦੱਸਣਗੇ ਤੇ ਇਸ ਤਰ੍ਹਾਂ ਕਰਕੇ ਉਹ ਹੋ ਸਕਦਾ ਹੈ ਕਿ ਗਿਣਤੀ ਵਧਾ ਲੈਣ ਤੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜ ਲੈਣ। ਇਹ ਉਹਨਾਂ ਦੀ ਮੂਰਖਤਾ ਵੀ ਹੋ ਸਕਦੀ ਹੈ। ਹੋ ਸਕਦਾ ਹੈ ਕਿ ਸੁਣੇ ਸੁਣਾਏ ਤਰੀਕੇ ਦੇ ਨਾਲ ਅਣਜਾਣਪੁਣੇ ਵਿੱਚ ਉਹ ਗੱਲ ਨੂੰ ਅੱਗੇ ਤੋਂ ਅੱਗੇ ਸੁਣਾ ਰਹੇ ਹੋਣ। ਨਾਲ ਹੀ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹਾਂਗਾ ਕਿ ਵਿਗਿਆਨ ਜੋ ਹੈ ਉਹ ਇੰਪੀਰੀਕਲ ਐਵੀਡੈਂਸ, ਪੀਅਰ ਰਿਵਿਊ ਤੇ ਆਪਣੀਆਂ ਵੱਖ-ਵੱਖ ਖੋਜ ਵਿਧੀਆਂ ਦੀ ਮਦਦ ਲੈ ਕੇ ਅੱਗੇ ਵਧਦਾ ਹੈ, ਨਾ ਕਿ ਧਾਰਮਿਕ ਗ੍ਰੰਥਾਂ ਰਾਹੀਂ। ਸੋ ਮੇਰੀ ਸਰੋਤਿਆਂ ਨੂੰ ਇਹ ਬੇਨਤੀ ਹੈ ਕਿ ਉਹ ਅਜਿਹੇ ਧਾਰਮਿਕ ਆਗੂਆਂ ਦਾ ਝੂਠ ਸੁਣ ਕੇ ਆਪਣੇ ਆਪ ਨੂੰ ਝੂਠੀ ਖੁਸ਼ੀ ਜਾਂ ਦਿਲਾਸਾ ਨਾ ਦਿਆ ਕਰਨ। ਇਸ ਦੀ ਬਜਾਏ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਧਰਮ ਗ੍ਰੰਥਾਂ ਵਿੱਚ ਲਿਖੀਆਂ ਸਮਾਜ ਭਲਾਈ ਦੀਆਂ ਗੱਲਾਂ ਨੂੰ ਸਿੱਖ ਕੇ ਆਪਣੇ ਜੀਵਨ ਨੂੰ ਸ਼ਾਂਤਮਈ ਬਣਾਉਣ ਦਾ ਯਤਨ ਕਰਨ। ਪਰ ਜਦੋਂ ਹੀ ਕੋਈ ਖੋਜ ਕਰਨ ਦੀ ਗੱਲ ਆਉਂਦੀ ਹੈ ਤਾਂ ਆਪਣੇ ਦਿਮਾਗ ਨੂੰ ਸਹੀ ਮੈਸੇਜ ਦੇ ਕੇ ਵਿਗਿਆਨਿਕ ਢੰਗ ਨਾਲ ਗੱਲਾਂ ਨੂੰ ਸਿੱਖਣ ਸਮਝਣ ਦਾ ਯਤਨ ਕਰਨ ਤੇ ਆਪਣੇ ਬੱਚਿਆਂ ਨੂੰ ਵੀ ਵਿਗਿਆਨ ਨਾਲ ਜੋੜਨ ਤਾਂ ਕਿ ਉਹ ਜੀਵਨ ਵਿੱਚ ਕੋਈ ਵੱਡੀ ਖੋਜ ਕਰ ਸਕਣ।